ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਰਾਤ ਦੀ ਨਵੀਂ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਅੱਜ ਦੀ ਰਾਤ, ਕਿਉਂਕਿ ਜਨਤਾ ਕਾਫੀ ਦੁਖੀ ਹੈ ਜੀ ਗਰਮੀ ਤੋਂ। ਲਗਾਤਾਰ ਗਰਮੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ, ਕਿਸੇ ਤਰੀਕੇ ਦੀ ਆਸ ਉਮੀਦ ਮੀਂਹ ਦੀ ਪੂਰੇ ਪੰਜਾਬ ਵਿੱਚ ਦਿਖਾਈ ਨਹੀਂ ਦੇ ਰਹੀ। ਲਗਾਤਾਰ ਅਲਰਟ ਜਾਰੀ ਹੁੰਦੇ ਨੇ ਮੌਸਮ ਵਿਭਾਗ ਵੱਲੋਂ, ਸੈਟਲਾਈਟ ਇਮੇਜ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮੀਂਹ ਹੋਣ ਦੇ ਚਾਂਸ ਨੇ, ਪਰ ਲਗਾਤਾਰ ਨਾ ਹੋਣ ਦੇ ਕਾਰਨ ਮੀਂਹ ਜਨਤਾ ਕਾਫੀ ਪਰੇਸ਼ਾਨ ਦਿਖਾਈ ਦੇ ਰਹੀ ਹੈ। ਅੱਜ ਰਾਤ ਦੀ ਗੱਲ ਕਰੀਏ, ਫਿਰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਕਿਸ ਇਲਾਕੇ ਵਿੱਚ ਸਿਸਟਮ ਐਕਟੀਵੇਟ ਹੋਵੇਗਾ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ ਤੇ ਕਦੋਂ ਉਮੀਦ ਹੈ ਉਮੀਦ ਹੈ ਜੀ, ਉਹ ਵੀ ਦੱਸਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਤੁਸੀਂ ਦੇਖ ਸਕਦੇ ਹੋ ਇਮੇਜ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ ਗੁਰਦਾਸਪੁਰ ਤੋਂ ਅੱਗੇ, ਇਹ ਪਟਿਆਲੇ ਤੱਕ ਦਾ ਏਰੀਆ ਕਵਰ ਕਰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਨਵਾਂ ਸ਼ਹਿਰ, ਲੁਧਿਆਣੇ ਦਾ ਬਹੁਤਾ ਹਿੱਸਾ ਜੀ, ਪਟਿਆਲੇ ਦਾ ਕੁਛ ਹਿੱਸਾ, ਰੂਪਨਗਰ ਜ਼ਿਲ੍ਹੇ ਦਾ ਹਿੱਸਾ ਜੀ, ਹੁਸ਼ਿਆਰਪੁਰ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ। ਉੱਪਰ ਆਪਾਂ ਗੱਲ ਕਰ ਲਈਏ ਤਾਂ ਪਠਾਨਕੋਟ ਦਾ ਵੀ ਹਿੱਸਾ ਇਸ ਦੇ ਵਿੱਚ ਆਉਂਦਾ ਨਜ਼ਰ ਦਿਖਾਈ ਦੇ ਰਿਹਾ। ਇਹ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਸਵੇਰ ਦੇ ਸੱਤ ਵਜੇ ਤੱਕ ਕਿਣਮਣ ਕਣੀ ਦੀ ਉਮੀਦ ਇਸ ਇਲਾਕੇ ਵਿੱਚ ਦਿਖਾਈ ਦੇ ਸਕਦੀ ਹੈ। ਬਾਕੀ ਅਗਰ ਬਾਕੀ ਪੰਜਾਬ ਦੀ ਗੱਲ ਕਰੀਏ, ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ ਜੀ। ਗਰਮੀ ਤੋਂ ਰਾਹਤ ਕਿਸੇ ਤਰੀਕੇ ਦੀ ਮਿਲਦੀ ਦਿਖਾਈ ਨਹੀਂ ਦੇ ਰਹੀ। ਟੈਂਪਰੇਚਰ ਤਿੰਨ ਤੋਂ ਚਾਰ ਡਿਗਰੀ ਰਾਤ ਦੇ ਵੱਧ ਚੁੱਕੇ ਨੇ, ਜੋ ਕਿ ਹੁਣ ਟੈਂਪਰੇਚਰ ਛੱਬੀ ਤੋਂ ਉਨੱਤੀ ਡਿਗਰੀ ਤੱਕ ਪੰਜਾਬ ਦੇ ਵਿੱਚ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨਾਲ ਕਰਕੇ ਹੁੰਮਸ ਅਤੇ ਗਰਮੀ ਦਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ। ਜਨਤਾ ਕਾਫੀ ਦੁਖੀ ਅਤੇ ਪਰੇਸ਼ਾਨ ਦਿਖਾਈ ਦੇ ਰਹੀ ਹੈ ਜੀ ਗਰਮੀ ਤੋਂ। ਹੁਣ ਜਿਹੜੇ ਮੌਸਮ ਵਿਭਾਗ ਵੱਲੋਂ ਆਉਂਦੇ ਦਿਨਾਂ ਦੇ ਅਲਰਟ ਜਾਰੀ ਹੋਏ ਨੇ, ਉਹਦੇ ਵਿੱਚ ਇੱਕੀ ਬਾਈ ਤਰੀਕ ਤੋਂ ਬਾਅਦ ਫਿਰ ਤੋਂ ਮੌਸਮ ਮੌਨਸੂਨ ਦਾ ਐਕਟੀਵੇਟ ਪੰਜਾਬ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ ਹੈ। ਪਰ ਹੁਣ ਤੱਕ ਦੇ ਜਿਹੜੇ ਅਲਰਟ ਸੀ, ਲਗਾਤਾਰ ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ ਨੇ। ਕੋਈ ਵੱਡੀ ਕਾਰਵਾਈ ਮੀਂਹ ਦੀ ਹੁਣ ਤੱਕ ਨਾ ਹੋਣ ਦੇ ਕਾਰਨ ਜਨਤਾ ਵਿੱਚ ਵੀ ਕਾਫੀ ਰੋਸ ਹੈ ਕਿ ਮੌਸਮ ਵਿਭਾਗ ਦੇ ਅਲਰਟ ਲਗਾਤਾਰ ਫੇਲ ਹੋਣ ਦੇ ਕੀ ਕਾਰਨ ਨੇ। ਬਹੁਤ ਸਾਰੇ ਕਾਰਨ ਹੁੰਦੇ ਨੇ, ਕਿਉਂਕਿ ਸਿਸਟਮ ਦਾ ਵੀ ਥੋੜ੍ਹਾ ਜਿਹਾ ਦੋਸ਼ ਹੁੰਦਾ ਹੈ ਜੀ। ਅਤੇ ਅਗਰ ਗੱਲ ਕਰ ਲਈਏ, ਇਸ ਵਾਰ ਮੌਨਸੂਨ ਦਾ ਵਰਤਾਰਾ ਮੌਸਮ ਵਿਭਾਗ ਤੋਂ ਉਲਟ ਚੱਲ ਰਿਹਾ ਹੈ ਅਤੇ ਬਾਕੀ ਜੋ ਵੀ ਨਵੇਂ ਅਪਡੇਟ ਨੇ, ਉਹਨਾਂ ਦੇ ਮੁਤਾਬਕ ਵੀਹ ਤੋਂ ਬਾਈ ਤਰੀਕ ਤੱਕ ਜਿਹੜੇ ਮੌਸਮ ਦੇ ਅਲਰਟ ਜਾਰੀ ਹੋਏ ਸੀ, ਤਾਂ ਇੱਕੀ ਤੋਂ ਬਾਅਦ ਦੁਬਾਰਾ ਤੋਂ ਮੀਂਹ ਦੇ ਅਲਰਟ ਬਣਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਬਾਰੇ ਜੋ ਵੀ ਅਪਡੇਟ ਹੋਵੇਗੀ, ਉਹ ਅਸੀਂ ਸਵੇਰ ਵੇਲੇ ਦੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਜਾਇਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਆ ਕਰੋ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਲਗਾਤਾਰ ਸਾਡੀ ਵੀਡੀਓ ਨੂੰ ਪਿਆਰ ਦੇਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।